ਚੱਲ ਰਮਨ, ਜੇ ਭੈਣ ਭਰਾਵਾਂ ਨੇ ਰਲ ਮਿਲ ਕੇ ਮੈਨੂੰ ਹੁਣ ਬਣਾਇਆ ਵਾ ਮੈਂਬਰ, ਤੇ ਕੰਮ ਵੀ ਤੇ ਉਹਨਾਂ ਦੇ ਕਰਨੇ ਹੀ ਪੈਣੇ ਆ।
ਮੇਰੀ ਇੱਕ ਗੱਲ ਸੁਣੋ, ਤੁਹਾਡਾ ਕੰਮ ਹੈਗਾ ਮੈਂਬਰਾਂ ਵਾਲਾ, ਤੇ ਜਿਹੜੀ ਜ਼ਿੰਮੇਵਾਰੀ ਚੁੱਕੀ ਫਿਰਦੇ ਜੇ, ਉਹ ਤੁਸੀਂ ਸਰਪੰਚਾਂ ਵਾਲੀ ਚੁੱਕੀ ਆ।
ਅਸੀਂ ਭਾਜੀ ਐਡਮਿਸ਼ਨ ਕਰਵਾਉਣੀ ਸੀ ਬੇਟੀ ਦੀ ਆਈਲੈਟਸ ਵਿੱਚ।
ਮੈਮ, ਬਾਹਰ ਜੋਬਨ ਆ ਨਾ, ਉਹਨਾਂ ਨੂੰ ਅੰਦਰ ਭੇਜੋ ਇਹਨਾਂ ਨੂੰ 2 ਮਿੰਟ।
ਮੈਂ ਤਾਂ ਸਰ ਬੜੀ ਡੈਡ ਨੂੰ ਕਿਹਾ ਵਾ ਵੀ ਮੇਰੇ ਕੋਲ ਨਹੀਂ ਪੜ੍ਹੀ ਜਾਂਦੀ ਇੰਗਲਿਸ਼, ਹੁਣ ਮੈਂ ਕੀ ਕਰਾਂ? ਮੈਂ ਤਾਂ ਉਹਨਾਂ ਨੂੰ ਕਹਿੰਦਾ ਮੈਨੂੰ ਹੋਰ ਕਿਸੇ ਦੇਸ਼ ਘੱਲ ਦਿਓ, ਉਹ ਵੀ ਜਿਹਦੇ ਪਏ ਆ ਕਿ ਕੈਨੇਡਾ ਹੀ ਜਾਣਾ, ਕੈਨੇਡਾ ਹੀ ਜਾਣਾ ਵਾ।
ਜੋਬਨ, ਜਿਹੜਾ ਤੇਰਾ ਐਟੀਟਿਊਡ ਆ ਨਾ, ਇਦਾਂ ਨਹੀਂ ਹੋਣੀ, ਆਪਣਾ ਐਟੀਟਿਊਡ ਸਹੀ ਕਰ।
ਡੈਡੀ ਨੇ ਤਾਂ ਸਾਰੀ ਉਮਰ ਕੱਢ ਸੁੱਟੀ ਮੈਂਬਰੀ 'ਚ, ਹੁਣ ਸਰਪੰਚੀ ਮੈਂ ਲੈ ਕੇ ਦੱਸੂ ਇਹਨਾਂ ਨੂੰ।
ਕੀ ਗੱਲ, ਮੈਂਬਰਾਂ ਘਰੋਂ ਪੈਸੇ ਮੁੱਕ ਗਏ ਆ?
ਉਹ ਪੈਸਿਆਂ ਦੀ ਨਹੀਂ ਗੱਲ ਕੋਈ ਵੀ, ਆਖੇ ਤੇ ਤੈਨੂੰ ਤੋਲ ਦਈਏ ਪੈਸਿਆਂ ਨਾਲ। ਆ ਚੁੱਕ ਸਿਲੰਡਰ ਤੇ ਮੈਨੂੰ ਸਮਾਨ ਦੇ।
ਸਿਲੰਡਰ ਸਵੇਰੇ ਤੇ ਇੱਥੇ ਪਿਆ ਸੀ, ਕਿੱਥੇ ਚਲ ਗਿਆ? ਨਿਹਾ ਜ਼ਬਾਨ ਚਲਾਉਣੀ ਬੰਦ ਕਰ ਤੇ ਉਹਨੂੰ ਸਮਝਾਉਣਾ ਸ਼ੁਰੂ ਕਰ ਜਿਹਦੇ ਲੜ ਲੱਗੀ ਆ, ਨਹੀਂ ਤੇ ਨਾ ਪਛਤਾਵੇਂਗੀ ਸਾਰੀ ਜ਼ਿੰਦਗੀ।
ਮੰਮੀ ਜੀ, ਕੀ ਗੱਲ ਹੋਈ ਆ?
ਨਹੀਂ ਹੋਣਾ ਕੀ ਆ, ਖਪਣ ਡਈ ਆ ਇਹਦੇ ਨਾਲ। ਘਰ ਵਾਲਾ ਇਹਦਾ ਨਾ ਸਿਲੰਡਰ ਲੈ ਗਿਆ ਹੀ ਭਰਿਆ ਹੀ ਚੁੱਕ ਕੇ।
ਹਾਂ, ਮੈਂ ਤੇ ਨਾ ਆਪਣਾ ਸਮਾਨ ਲੁਕਾ ਕੇ ਰੱਖਣਾ ਵਾ, ਕੀ ਪਤਾ ਕੌਣ ਚੁੱਕ ਕੇ ਲੈ ਜੇ।
ਨਹੀਂ ਚੁੱਪ ਕਰ ਤੂੰ ਵੀ।